ਮੁੰਡੇ ਅਤੇ ਕੁੜੀ ਦਾ ਰਿਸ਼ਤਾ ਜਦੋਂ ਆਪਸ ਦੇ ਵਿੱਚ ਇਹਨਾਂ ਨੂੰ ਪਿਆਰ ਹੁੰਦਾ ਹੈ ਤਾਂ ਉਹ ਇਹੀ ਸੁਪਨਾ ਲੈ ਕੇ ਆਪਣੀ ਜ਼ਿੰਦਗੀ ਅੱਗੇ ਕੱਢਦੇ ਨੇ ਕਿ ਅਸੀਂ ਵਿਆਹ ਕਰਵਾ ਲੈਣਾ ਹੈ। ਪਰ ਇੱਕ ਰਿਸ਼ਤੇ ਦੇ ਵਿੱਚ ਜਦੋਂ ਕੋਈ ਦਸ ਗਿਆਰਾਂ ਸਾਲ ਤੱਕ ਰਿਹਾ ਹੋਵੇ ਅਤੇ ਉਹ ਵਿਆਹ ਵੀ ਕਰਵਾ ਚੁੱਕਿਆ ਹੋਵੇ ਅਤੇ ਉਸ ਤੋਂ ਬਾਅਦ ਵੀ ਉਹ ਧੋਖਾ ਦੇ ਦੇਵੇ, ਸਮਝ ਨਹੀਂ ਆਉਂਦੀ ਕਿ ਆਖਿਰਕਾਰ ਇਸ ਰਿਸ਼ਤੇ ਦੇ ਵਿੱਚ ਕੀ ਕਮੀ ਆਈ ਹੋਣੀ ਹੈ, ਕਿਹੜੀ ਗੱਲ ਦੀ ਖੁਆਇਸ਼ ਹੋਣੀ ਹੈ, ਕਿਹੜੀ ਇੱਛਾ ਪੂਰੀ ਨਹੀਂ ਹੋ ਰਹੀ ਸੀ ਕਿ ਇੱਥੇ ਇੱਕ ਕੁੜੀ ਦੇ ਵੱਲੋਂ ਆਪਣੇ ਪਤੀ ਨੂੰ ਐਡਾ ਵੱਡਾ ਧੋਖਾ ਦਿੱਤਾ ਗਿਆ। ਹੁਣ ਤੱਕ ਇਹੋ ਜਿਹੇ ਕਿੰਨੇ ਮਾਮਲੇ ਸਾਹਮਣੇ ਆਏ ਜਿਸ ਦੇ ਵਿੱਚ ਮੁੰਡਿਆਂ ਦੇ ਵੱਲੋਂ ਬੇਵਫਾਈ ਕੀਤੀ ਜਾਂਦੀ ਹੈ ਤੇ ਕੁੜੀਆਂ ਨੂੰ ਪਾਸੇ ਕਰਕੇ ਹੋਰਾਂ ਕੁੜੀਆਂ ਦੇ ਨਾਲ ਸੰਬੰਧ ਬਣਾਏ ਜਾਂਦੇ ਨੇ। ਪਰ ਇੱਥੇ ਗਿਆਰਾਂ ਸਾਲ ਦਾ ਉਹ ਪਿਆਰ, ਲਿਵ ਇਨ ਦੇ ਵਿੱਚ ਵੀ ਉਹ ਰਹੇ। ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਦਾ ਰਹਿਣ ਵਾਲਾ ਇਹ ਜੋੜਾ, ਨੇੜੇ ਨੇੜੇ ਹੀ ਦੋਵਾਂ ਦੇ ਪਿੰਡ ਸੀ। ਜਾਣਕਾਰੀ ਹੁੰਦੀ ਹੈ ਦੋਵਾਂ ਨੂੰ ਇੱਕ ਦੂਸਰੇ ਬਾਰੇ ਅਤੇ ਉਸ ਮਗਰੋਂ ਇਹ ਦੋਸਤੀ ਪਿਆਰ ਦੇ ਵਿੱਚ ਬਦਲਦੀ ਗਈ। ਆਪਣੇ ਘਰ ਪਰਿਵਾਰਕ ਮੈਂਬਰਾਂ ਨੂੰ ਮਨਾਇਆ ਗਿਆ। ਦੋ ਹਜ਼ਾਰ ਇੱਕੀ ਸਤਾਰਾਂ ਅਪ੍ਰੈਲ, ਇਸੇ ਹੁਣ ਅਗਲੇ ਹੀ ਮਹੀਨੇ ਇਹਨਾਂ ਦੀ ਸਾਲਗਿਰਾ ਆਣੀ ਸੀ, ਪਰ ਇਸ ਤੋਂ ਪਹਿਲਾਂ ਹੀ ਵੈਲੈਂਟਾਈਨਸ ਡੇ ਵਾਲੇ ਦਿਨ ਪਤੀ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਪਤਨੀ ਕਿਸੇ ਹੋਰ ਦੀਆਂ ਬਾਹਾਂ ਦੇ ਵਿੱਚ ਹੈ। ਇੱਕ ਵੀਡੀਓ ਉਸ ਦੇ ਵੱਲੋਂ ਆਪਣੀ ਪਤਨੀ ਦੇ ਫੋਨ ਦੇ ਵਿੱਚ ਦੇਖ ਲਈ ਗਈ ਅਤੇ ਨਾਲ ਹੀ ਜਦੋਂ ਆਪਣੀ ਪਤਨੀ ਦਾ ਫੋਨ ਇਸ ਪਤੀ ਦੇ ਵੱਲੋਂ ਫਰੋਲਿਆ ਗਿਆ ਤਾਂ ਉਸ ਦੇ ਵਿੱਚ ਇੱਕ ਤੋਂ ਵੱਧ ਮੁੰਡਿਆਂ ਦੇ ਨਾਲ ਕੁੜੀ ਦੀ ਚੈਟ, ਕੁਝ ਗਲਤ ਤਸਵੀਰਾਂ, ਕਈ ਮੁੰਡਿਆਂ ਦੇ ਵੱਲੋਂ ਉਸ ਦੀ ਫੋਟੋ ਨੂੰ ਇਸਤੇਮਾਲ ਕਰਨਾ, ਇਹੋ ਜਿਹੀਆਂ ਕਈ ਚੀਜ਼ਾਂ ਸਾਹਮਣੇ ਆਈਆਂ ਜੋ ਕਿ ਇਤਰਾਜ਼ਯੋਗ ਤਾਂ ਹੈਗੀਆਂ ਹੀ ਸੀ, ਪਰ ਨਾਲ ਹੀ ਇਹ ਦੇਖਦੇ ਹੋਏ ਮੁੰਡੇ ਦਾ ਦਿਲ ਟੁੱਟ ਗਿਆ, ਉਸ ਦਾ ਵਿਸ਼ਵਾਸ ਖਤਮ ਹੋ ਗਿਆ ਦੁਨੀਆ ਤੋਂ, ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਜਿਸ ਤੇ ਮੈਂ ਮਾਣ ਕਰਦਾ ਸੀ, ਜਿਹਦੇ ਲਈ ਮੈਂ ਆਪਣੇ ਘਰਦਿਆਂ ਤੱਕ ਨੂੰ ਦਰਕਿਨਾਰ ਕੀਤਾ ਸੀ, ਇੰਨਾ ਪਿਆਰ ਕਰਦਾ ਸੀ ਆਪਣੀ ਪਤਨੀ ਨੂੰ, ਉਹਦੇ ਲਈ ਹਰ ਇੱਕ ਚੀਜ਼ ਕਰਨ ਨੂੰ ਤਿਆਰ ਸੀ, ਉਹਨੇ ਉਸ ਦੇ ਨਾਲ ਧੋਖਾ ਕਿਵੇਂ ਕਰ ਦਿੱਤਾ।
ਵਿੱਚ ਇਹਨੇ ਕਾਫੀ ਮੁੰਡਿਆਂ ਨੂੰ ਆਪਣੀਆਂ ਫੋਟੋਜ਼ ਭੇਜੀਆਂ ਹੋਈਆਂ ਸੀਗੀਆਂ। ਇੱਕ ਦੋ ਮੁੰਡਿਆਂ ਨੇ ਇਹਦੀ ਫੋਟੋ ਨੂੰ ਪਿੱਛੇ ਵਾਲ 'ਤੇ ਵੀ ਲਾਇਆ ਹੋਇਆ ਸੀਗਾ। ਉਹਦੇ ਵਿੱਚ ਕ ਕਾਫੀ ਫੋਟੋ ਇੱਦਾਂ ਦੀਆਂ ਸੀਗੀਆਂ ਸੈਂਡ ਕੀਤੀਆਂ ਹੋਈਆਂ, ਜਿਹੜਾ ਇੱਕ ਹਸਬੈਂਡ ਨੂੰ ਹੀ ਭੇਜੀਆਂ ਜਾ ਸਕਦੀਆਂ, ਕਿਸੇ ਹੋਰ ਨੂੰ ਨਹੀਂ।
ਤੂੰ ਤਾਂ ਮੇਰੀ ਜਾਦੂ ਦੀ ਛੜੀ। ਹੂੰ।
ਮੈਂ ਆਪਦੇ ਘਰਦਿਆਂ ਨੂੰ ਉਨਾ ਜ਼ਿਆਦਾ ਫੋਨ ਨਹੀਂ ਕਰਦਾ ਸੀਗਾ ਜਿੰਨਾ ਮੈਂ ਪਰਸਨਲ ਟਾਈਮ ਆਪਦੀ ਵਾਈਫ ਨੂੰ ਦਿੱਤਾ। ਮੇਰੀ ਬੱਚੀ ਦੇ ਸਾਹਮਣੇ ਇਹ ਸਾਰਾ ਕੁਝ ਹੋ ਰਿਹਾ। ਤਾਂ ਉਹਨੇ ਮੇਰੇ ਪੰਦਰਾਂ ਸਾਲ ਦਾ ਵਿਸ਼ਵਾਸ ਜਿਹੜਾ ਆ, ਉਹ ਇੱਕ ਇੱਕ ਸੈਕਿੰਡ ਦੇ ਅੰਦਰ ਉਹਨੇ ਮਿੱਟੀ 'ਚ ਮਿਲਾ ਦਿੱਤਾ। ਮੈਂ ਪਹਿਲਾਂ ਤਾਂ ਸ਼ੌਕ ਸੀਗਾ ਇਹ ਚੀਜ਼ਾਂ ਨੂੰ ਲੈ ਕੇ ਕਿ ਵੀ ਪੰਦਰਾਂ ਸਾਲ ਦਾ ਪਿਆਰ ਮੇਰੇ ਨਾਲ ਇੱਦਾਂ ਕਰ ਕਿੱਦਾਂ ਸਕਦਾ। ਹਫ਼ਤਾ ਦਸ ਦਿਨ ਜਾਂ ਮਹੀਨੇ ਪਹਿਲਾਂ ਤੋਂ ਇਹ ਗੱਲ ਕਰਨੀ ਸ਼ੁਰੂ ਕਰ ਦੇਵੇ ਕਿ ਜਾ ਮਰ ਜਾ ਜਾ ਕੇ। ਚੈਟਾਂ ਜਿਹੜੀਆਂ ਹੈਗੀਆਂ ਉਹ ਕਾਫੀ ਮੁੰਡਿਆਂ ਦੇ ਨਾਲ ਮਿਲੀਆਂ।
ਮੈਨੂੰ ਹਰਾਸ ਕੀਤਾ, ਫਿਜ਼ੀਕਲੀ ਕੀਤਾ, ਮੈਂਟਲੀ ਕੀਤਾ। ਉਸ ਤੋਂ ਬਾਅਦ ਇੱਕ ਹੋਰ ਚੀਜ਼ ਆ ਜਾਂਦੀ ਹੈ ਕਿ ਮੁੰਡਾ ਸੈਕਸ਼ੂਅਲੀ ਇੰਨਾ ਸਟਰੋਂਗ ਨਹੀਂ ਹੈਗਾ।
ਇਸ ਕੁੜੀ ਦੇ ਵੱਲੋਂ ਮੁੰਡੇ ਦੇ ਮੂੰਹ ਤੇ ਕਹਿ ਦਿੱਤਾ ਗਿਆ ਕਿ ਤੂੰ ਜਾ, ਜਿੱਥੇ ਮਰਜ਼ੀ ਜਾ ਕੇ ਮਰ।
ਹਫਤਾ, ਦਸ ਦਿਨ ਜਾਂ ਮਹੀਨੇ ਪਹਿਲਾਂ ਤੋਂ ਇਹ ਗੱਲ ਕਰਨੀ ਸ਼ੁਰੂ ਕਰ ਦੇਵੇ ਕਿ ਜਾ ਮਰ ਜਾ ਜਾ ਕੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਅੱਜ ਤੱਕ ਉਹਨੇ ਇਹ ਗੱਲ ਕਦੀ ਕਹੀ ਨਹੀਂ ਸੀਗੀ। ਜਦ ਮੇਰੇ ਸਾਹਮਣੇ ਮੇਰੇ ਫੇਸ 'ਤੇ ਉਹਨੇ ਇੰਨੀ ਗੱਲ ਕਹਿਤੀ ਮਰ ਜਾ ਤੂੰ, ਤਾਂ ਮੈਨੂੰ ਉਹ ਉਹ ਉਸ ਪੁਆਇੰਟ ਤੋਂ ਇਹ ਸ਼ੱਕ ਹੋਇਆ ਕਿ ਯਾਰ ਇਹਨੇ ਇੱਦਾਂ ਗੱਲ ਕਿਉਂ ਕਹੀ, ਕੋਈ ਥਰਡ ਪਰਸਨ ਇਹਨੂੰ ਪਿੱਛੇ ਕੋਈ ਕਰਦਾ ਪਿਆ ਕੋਈ ਗੱਲ। ਮੈਂ ਉਹ ਸਾਰੀ ਚੀਜ਼ਾਂ ਦੀ ਫਿਰ ਵੈਰੀਫਿਕੇਸ਼ਨ ਕੀਤੀ। ਜਦ ਮੈਂ ਵੈਰੀਫਿਕੇਸ਼ਨ ਕੀਤੀ ਉਹ ਚੀਜ਼ਾਂ ਦੀ, ਡਾਊਟ ਅਗਰ ਹੁੰਦਾ ਹੈ ਵਾਈਫ ਦੇ ਉੱਤੇ, ਤਾਂ ਮੈਂ ਚਾਹੁੰਦਾ ਕਿ ਹਰੇਕ ਬੰਦੇ ਨੂੰ ਆਪਣਾ ਡਾਊਟ ਕਲੀਅਰ ਕਰ ਲੈਣਾ ਚਾਹੀਦਾ। ਮੈਂ ਡਾਊਟ ਕਲੀਅਰ ਕੀਤਾ, ਮੇਰਾ ਡਾਊਟ ਸਹੀ ਨਿਕਲਿਆ।
ਐਡੀ ਵੱਡੀ ਗੱਲ ਇੱਕ ਪਤਨੀ ਦੇ ਵੱਲੋਂ ਆਪਣੇ ਪਤੀ ਨੂੰ ਕਹਿ ਦੇਣੀ, ਉਹ ਵੀ ਲਵ ਮੈਰਿਜ ਕਰਵਾਉਣ ਤੋਂ ਬਾਅਦ। ਤਿੰਨ ਚਾਰ ਸਾਲ ਹੀ ਹੋਏ ਨੇ ਵਿਆਹ ਨੂੰ, ਦੋ ਹਜ਼ਾਰ ਇੱਕੀ ਦੇ ਵਿੱਚ ਇਹ ਵਿਆਹ ਹੋਇਆ ਸੀ। ਸਾਲਗਿਰਾ ਆਉਣ ਵਾਲੀ ਹੈ ਤੇ ਇਸ ਮੁੰਡੇ ਦਾ ਕਿੰਨਾ ਬੁਰਾ ਹਾਲ ਹੋਣਾ ਇਹ ਸੋਚ-ਸੋਚ ਕੇ ਕਿ ਮੇਰੇ ਨਾਲ ਇਹ ਬਣ ਕੀ ਗਿਆ। ਇੱਕ ਉਹ ਮੁੰਡਾ ਜੋ ਕਿ ਪਤੀ ਦੇ ਦਫ਼ਤਰ ਦੇ ਵਿੱਚ ਹੀ ਕੰਮ ਕਰਦਾ ਸੀ, ਉਸ ਦੇ ਪਤਨੀ ਦੇ ਨਾਲ ਸੰਬੰਧ ਬਣਦੇ ਨੇ। ਦਰਅਸਲ ਆਫਿਸ ਦੇ ਵਿੱਚ ਵੀ ਪਤਨੀ ਦੇ ਵੱਲੋਂ ਹੀ ਇਸ ਨੂੰ ਲਵਾਇਆ ਜਾਂਦਾ ਹੈ। ਇਹ ਕਹਿੰਦੀ ਆ ਉਹ ਆਪਣੇ ਪਤੀ ਨੂੰ ਕਿ ਇਹ ਮੇਰੀ ਕਿਸੇ ਸਹੇਲੀ ਦਾ ਜਾਣਕਾਰ ਹੈ ਅਤੇ ਮੈਂ ਇਸ ਨੂੰ ਨੌਕਰੀ ਦਿਵਾਉਣੀ ਹੈ, ਤਾਂ ਆਪਣੇ ਆਫਿਸ ਦੇ ਵਿੱਚ ਇਹਨੂੰ ਰੱਖ ਲੈ। ਪਤੀ ਨੂੰ ਨਹੀਂ ਪਤਾ ਸੀ ਕਿ ਉਹ ਕਿਸ ਤਰ੍ਹਾਂ ਦੇ ਨਾਲ ਆਪਣੇ ਹੀ ਘਰ ਦੇ ਵਿੱਚ ਹੁਣ ਸੱਪਾਂ ਨੂੰ ਪਾਲ ਰਿਹਾ ਹੈ।
ਮੈਂ ਪਹਿਲਾਂ ਤਾਂ ਸ਼ੌਕ ਸੀਗਾ ਇਹ ਚੀਜ਼ਾਂ ਨੂੰ ਲੈ ਕੇ ਕਿ ਵੀ ਪੰਦਰਾਂ ਸਾਲ ਦਾ ਪਿਆਰ ਮੇਰੇ ਨਾਲ ਇੱਦਾਂ ਕਰ ਕਿੱਦਾਂ ਸਕਦਾ, ਕਿ ਕਿਸੇ ਨੂੰ ਫੋਟੋ ਭੇਜ ਕਿੱਦਾਂ ਸਕਦਾ। ਫਿਰ ਜਦ ਉਹ ਚੀਜ਼ਾਂ ਮੇਰੇ ਸਾਹਮਣੇ ਆਈਆਂ, ਮੈਂ ਹੋਰ ਵੈਰੀਫਿਕੇਸ਼ਨ ਕਰਨੀ ਸ਼ੁਰੂ ਕੀਤੀ ਫੋਨ ਦੇ ਵਿੱਚ। ਫਿਰ ਮੈਨੂੰ ਪਤਾ ਲੱਗਾ ਕਿ ਕੋਈ ਰਣਜੀਤ ਨਾਂ ਦਾ ਮੁੰਡਾ ਆ। ਜਦ ਉਹ ਉਹ ਮੁੰਡਾ ਉਹ ਆ ਜਿਹਨੂੰ ਮੇਰੇ ਆਫਿਸ ਦੇ ਵਿੱਚ ਲਗਵਾਇਆ ਸੀਗਾ, ਅਤੇ ਕਾਫੀ ਟਾਈਮ ਤੋਂ ਇਹ ਦੱਸਦੀ ਹੁੰਦੀ ਸੀਗੀ ਕਿ ਉਹ ਮੁੰਡਾ ਮੈਨੂੰ ਜਾਣਦਾ ਆ ਆਪਣੇ ਕਿਸੇ ਫਰੈਂਡ, ਇਹਦੀ ਕੋਈ ਸਹੇਲੀ ਦੀ ਫਰੈਂਡ ਸਰਕਲ ਤੋਂ, ਵੀ ਉਹਨੂੰ ਆਫਿਸ 'ਚ ਲਵਾਉਣਾ। ਇਹਨੇ ਉਹਦੀ ਇੰਟਰਵਿਊ ਕਰਾ ਕੇ ਆਫਿਸ 'ਚ ਲਵਾਇਆ। ਅਤੇ ਜਦ ਫਿਰ ਮੈਨੂੰ ਪਤਾ ਲੱਗ ਗਿਆ ਕਿ ਰਣਜੀਤ ਆ, ਤਾਂ ਮੈਂ ਉਹਨੂੰ ਫੋਨ ਕੀਤਾ। ਉੱਪਰੋਂ ਮੈਨੂੰ ਧਮਕੀਆਂ ਦੇਣ ਲੱਗ ਪਿਆ ਕਿ ਜੇ ਤੈਨੂੰ ਸਾਰਾ ਕੁਛ ਪਤਾ ਹੀ ਲੱਗ ਗਿਆ, ਮੈਂ ਪੰਜਾਬ ਪੁਲਿਸ ਦੇ ਵਿੱਚ ਆ, ਮੈਂ ਤੈਨੂੰ ਚੁਕਾ ਦੂੰਗਾ ਜਾਂ ਮੈਂ ਮਰਾ ਦੂੰਗਾ, ਮੇਰੇ ਪੋਲੀਟੀਕਲ ਲਿੰਕ ਹੈਗੇ ਆ, ਇੱਦਾਂ ਦਾ ਕਰਕੇ ਕੁਛ ਵੀ ਉਹਨੇ ਮੈਨੂੰ ਕਿਹਾ। ਠੀਕ ਹੈ, ਜਦ ਉਹਨੇ ਮੈਨੂੰ ਇਹ ਚੀਜ਼ ਕਹੀ, ਮੈਂ ਕਿਹਾ ਚੱਲ ਠੀਕ ਆ, ਆਪਾਂ ਬਹਿ ਕੇ ਗੱਲ ਕਰਦੇ ਹਾਂ। ਮੈਂ ਉਹਨੂੰ ਘਰੇ ਬੁਲਾਇਆ, ਉਹ ਘਰੇ ਆਇਆ, ਉਹਨੇ ਮੇਰੀ ਮੇਰੀ ਵਾਈਫ ਨੂੰ ਪੁੱਛਿਆ ਠੀਕ ਆ ਸਭ ਕੁਛ, ਇਹਨੂੰ ਪਤ ਇਹਨਾਂ ਨੂੰ ਪਤਾ ਲੱਗ ਗਿਆ ਸਾਰਾ ਕੁਛ, ਮੇਰੇ ਘਰ ਦੇ ਵੀ ਆਏ ਹੋਏ ਸੀਗੇ, ਕੁੜੀ ਦੇ ਘਰ ਦੇ ਵੀ ਆਏ ਹੋਏ ਸੀਗੇ। ਇੰਨੀ ਹੀ ਗੱਲ ਕੀਤੀ। ਮੇਰੇ ਸਾਹਮਣੇ ਮੇਰੀ ਵਾਈਫ ਦੇ ਨਾਲ ਕੋਈ ਬੰਦਾ ਤੀਸਰਾ ਆ ਕੇ ਇਹ ਗੱਲ ਕਰੇ ਕਿ ਠੀਕ ਆ ਸਭ, ਮੈਂ ਉਹ ਗੱਲ ਨਹੀਂ ਜਰ ਸਕਦਾ ਸੀਗਾ। ਮੈਂ ਮੁੰਡੇ ਨੂੰ ਕਿਹਾ ਮੇਰੇ ਘਰੋਂ ਬਾਹਰ ਨਿਕਲ ਜਾ। ਉਹ ਬੰਦਾ ਘਰੋਂ ਬਾਹਰ ਨਿਕਲ ਗਿਆ ਸੀ। ਪੰਜ ਸੱਤ ਮਿੰਟ ਖੜ੍ਹ ਕੇ ਗੱਲ ਕੀਤੀ। ਮੈਂ ਉਹਨੂੰ ਇਹ ਪੁੱਛਿਆ ਕਿ ਮੇਰੀ ਵਾਈਫ ਦੇ ਨਾਲ ਤੇਰਾ ਕੋਈ ਗਲਤ ਰਿਲੇਸ਼ਨ ਤਾਂ ਨਹੀਂ ਹੋਇਆ? ਉਹ ਬੰਦਾ ਉਸ ਟਾਈਮ ਉੱਥੇ ਮੁੱਕਰ ਗਿਆ। ਫਿਰ ਮੈਂ ਜਦੋਂ ਉਹਦਾ ਫੋਨ ਫਰੋਲਿਆ ਆਪਦੀ ਵਾਈਫ ਦਾ ਸਾਰਾ, ਫਿਰ ਉਸ ਤੋਂ ਬਾਅਦ ਉਹ ਸਾਰੀਆਂ ਚੀਜ਼ਾਂ ਮੇਰੇ ਸਾਹਮਣੇ ਆ ਗਈਆਂ ਜਿਹੜੀਆਂ ਕਿ ਇੱਕ ਹਸਬੈਂਡ ਦੇ ਸਾਹਮਣੇ ਵਾਈਫ ਦੀਆਂ ਉਹ ਵਾਲੀਆਂ ਚੀਜ਼ਾਂ ਆਉਣੀਆਂ ਚਾਹੀਦੀਆਂ ਨਹੀਂ ਸੀ।
ਫਰਵਰੀ ਦੇ ਮਹੀਨੇ ਦੇ ਵਿੱਚ ਉਹ ਵਿਦੇਸ਼ ਚਲਾ ਜਾਂਦਾ ਹੈ। ਚਾਰ ਫਰਵਰੀ ਨੂੰ ਗਿਆ ਤੇ ਦਸ ਫਰਵਰੀ ਨੂੰ ਵਾਪਸ ਆਇਆ, ਪਰ ਇਹਨਾਂ ਦਿਨਾਂ ਦੇ ਵਿਚਾਲੇ ਹੀ ਉਸਦੀ ਜਿਵੇਂ ਦੁਨੀਆ ਉਜੜ ਗਈ।
ਉਹ ਦੇਖਦਾ ਹੈ ਕਿ ਘਰ ਦੇ ਕੈਮਰੇ ਕਦੇ ਔਨ ਹੋ ਜਾਂਦੇ ਨੇ, ਕਦੇ ਬੰਦ ਹੋ ਜਾਂਦੇ ਨੇ। ਕੰਪਲੇਂਟ ਕੀਤੀ ਜਾਂਦੀ ਹੈ ਤਾਂ ਕੈਮਰੇ ਵਾਲਾ ਦੱਸਦਾ ਹੈ ਅਤੇ ਪਤਾ ਲੱਗਦਾ ਕਿ ਕੈਮਰਿਆਂ ਦੇ ਵਿੱਚ ਕੋਈ ਨੁਕਸ ਨਹੀਂ, ਸਗੋਂ ਇਹਨਾਂ ਨੂੰ ਬੰਦ ਹੀ ਕੀਤਾ ਜਾ ਰਿਹਾ ਹੈ ਬਾਰ-ਬਾਰ। ਬੰਦ ਕਰਨ ਵਾਲਾ ਕੋਈ ਹੋਰ ਨਹੀਂ, ਸਗੋਂ ਇਸੇ ਸ਼ਖਸ ਦੀ ਘਰਵਾਲੀ ਹੈ। ਇੱਕ ਵੱਡਾ ਤੇ ਸੋਹਣਾ ਘਰ ਪਤੀ ਦੇ ਵੱਲੋਂ ਆਪਣੀ ਪਤਨੀ ਦੇ ਲਈ ਬਣਾਇਆ ਗਿਆ। ਉਸ ਦੀਆਂ ਸਾਰੀਆਂ ਇੱਛਾਵਾਂ ਤੇ ਖੁਆਇਸ਼ਾਂ ਪੂਰੀਆਂ ਕਰਨ ਦੇ ਲਈ ਉਸ ਨੂੰ ਥਾਰ ਗੱਡੀ ਤੱਕ ਲੈ ਕੇ ਦਿੱਤੀ ਗਈ ਤਾਂ ਕਿ ਘਰ ਦੇ ਵਿੱਚ ਜਿਹੜੀ ਛੋਟੀ ਬੱਚੀ ਹੈ ਉਸ ਦਾ ਵੀ ਆਣਾ ਜਾਣਾ ਸੌਖਾ ਹੋ ਜਾਵੇ ਅਤੇ ਉਸ ਦੀ ਘਰਵਾਲੀ ਦਾ ਵੀ। ਪਰ ਇਹਨਾਂ ਸਾਰੀਆਂ ਚੀਜ਼ਾਂ ਦਾ ਨਾਜਾਇਜ਼ ਫਾਇਦਾ ਚੱਕਿਆ ਗਿਆ, ਐਸ਼ ਪ੍ਰਸਤੀ ਕੀਤੀ ਗਈ, ਧੋਖਾ ਦਿੱਤਾ ਗਿਆ, ਝੂਠ ਬੋਲਿਆ ਗਿਆ ਅਤੇ ਅੰਤ ਨੂੰ ਤਾਂ ਇਹੀ ਕਹਿ ਦਿੱਤਾ ਗਿਆ ਕਿ ਤੂੰ ਜਾ ਕੇ ਮਰ ਜਾ। ਇਹ ਸਭ ਕੁਝ ਸਾਹਮਣੇ ਆਉਣ ਤੋਂ ਬਾਅਦ ਵੀ ਮੁੰਡੇ ਨੇ ਕਿਸੇ ਤਰ੍ਹਾਂ ਬੈਠ ਕੇ ਗੱਲਬਾਤ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਸੀ ਉਸ ਮੁੰਡੇ ਦੇ ਨਾਲ ਜੋ ਕਿ ਉਸ ਦੀ ਪਤਨੀ ਦੇ ਨਾਲ ਸੰਬੰਧਾਂ ਦੇ ਵਿੱਚ ਸੀ। ਉਸ ਦੀ ਵੀਡੀਓ ਵੀ ਸਾਹਮਣੇ ਆਈ ਸੀ। ਪਤੀ ਨੇ ਜਦੋਂ ਇਹ ਪੁੱਛਿਆ ਕਿ ਤੁਹਾਡੇ ਸੰਬੰਧ ਤਾਂ ਨਹੀਂ ਬਣੇ, ਤਾਂ ਉਸਨੇ ਨਾ ਦੇ ਵਿੱਚ ਜਵਾਬ ਦਿੱਤਾ ਸੀ। ਪਰ ਇਹ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਜਿਵੇਂ ਸਭ ਕੁਝ ਸਾਫ਼ ਹੋ ਗਿਆ ਹੋਵੇ। ਅੱਜ ਤੱਕ ਅਸੀਂ ਸੁਣਦੇ ਆਏ ਹਾਂ ਕਿ ਇਹੋ ਜਿਹੀਆਂ ਕਈ ਫਿਲਮਾਂ ਬਣਦੀਆਂ ਨੇ, ਕਈ ਗਾਣੇ ਬਣਦੇ ਨੇ ਜਿਨ੍ਹਾਂ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਇੰਨੀ ਵੱਡੀ ਬੇਵਫਾਈ, ਐਡਾ ਵੱਡਾ ਧੋਖਾ ਤਾਂ ਕੋਈ ਦੁਸ਼ਮਣ ਦੇ ਨਾਲ ਵੀ ਨਹੀਂ ਕਰਦਾ। ਪਰ ਇਹ ਗੱਲਾਂ ਸਾਰੀਆਂ ਸੱਚੀਆਂ ਨੇ ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹੋ ਵੀ ਰਹੀਆਂ ਨੇ। ਹੈਰਾਨ ਅਤੇ ਪਰੇਸ਼ਾਨ ਕਰਦੀ ਗੱਲ ਤਾਂ ਇਹ ਹੈ ਕਿ ਕੁੜੀਆਂ ਦੇ ਵੱਲੋਂ ਇਹੋ ਜਿਹੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ ਕਿ ਮੁੰਡੇ ਅੱਜ ਸੜਕਾਂ ਤੇ ਰੋਂਦੇ ਘੁੰਮ ਰਹੇ ਨੇ। ਰੋਂਦੇ ਕੁਰਲਾਉਂਦੇ ਇਸ ਮੁੰਡੇ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਹਰ ਕੋਈ ਇਸ ਨੂੰ ਹੌਸਲਾ ਦੇ ਰਿਹਾ ਹੈ ਅਤੇ ਨਾਲ ਹੀ ਇਹ ਵੀ ਆਖ ਰਹੇ ਨੇ ਕਿ ਸਾਡੇ ਨਾਲ ਵੀ ਇਹੋ ਕੁਝ ਹੋਇਆ। ਤਾਂ ਖੈਰ, ਇਹ ਸਿਰਫ ਕੋਈ ਇੱਕ ਮਾਮਲਾ ਨਹੀਂ ਹੈ, ਇੱਥੇ ਨਾ ਸਿਰਫ ਕੁੜੀਆਂ ਦਾ ਹੀ ਮਾਮਲਾ ਹੈ। ਕਈ ਕੁੜੀਆਂ ਦੇ ਵੱਲੋਂ ਇਹ ਵੀ ਦੱਸਿਆ ਗਿਆ, ਕੁਝ ਪਤਨੀਆਂ ਦੇ ਵੱਲੋਂ ਦੱਸਿਆ ਗਿਆ ਕਿ ਸਾਡੇ ਪਤੀ ਦੇ ਵੱਲੋਂ ਵੀ ਸਾਡੇ ਨਾਲ ਇਹੀ ਕੁਝ ਕੀਤਾ ਜਾਂਦਾ ਹੈ। ਅਸੀਂ ਸਿਰਫ ਘਰ ਦੇ ਵਿੱਚ ਇਸ ਕਰਕੇ ਬੈਠੇ ਹਾਂ ਤਾਂ ਕਿ ਆਪਣੇ ਬੱਚਿਆਂ ਨੂੰ ਸਹੀ ਤਰੀਕੇ ਦੇ ਨਾਲ ਪਰਵਰਿਸ਼ ਦੇ ਸਕੀਏ ਅਤੇ ਉਹਨਾਂ ਦੇ ਮਨ ਦੇ ਉੱਪਰ ਕਿਸੇ ਵੀ ਗੱਲ ਦਾ ਕੋਈ ਡਰ ਅਤੇ ਦਬਾਅ ਨਾ ਬਣੇ ਕਿ ਸਾਡੇ ਪਿਤਾ ਨੇ ਮਾਂ ਦੇ ਨਾਲ ਇੰਜ ਕੀਤਾ ਅਤੇ ਇਹ ਨਾਜਾਇਜ਼ ਸੰਬੰਧਾਂ ਦੇ ਕਾਰਨ ਹੋਇਆ।
ਵਿੱਚ ਇਹਨੇ ਕਾਫੀ ਮੁੰਡਿਆਂ ਨੂੰ ਆਪਣੀਆਂ ਫੋਟੋਜ਼ ਭੇਜੀਆਂ ਹੋਈਆਂ ਸੀਗੀਆਂ। ਇੱਕ ਦੋ ਮੁੰਡਿਆਂ ਨੇ ਇਹਦੀ ਫੋਟੋ ਨੂੰ ਪਿੱਛੇ ਵਾਲ 'ਤੇ ਵੀ ਲਾਇਆ ਹੋਇਆ ਸੀਗਾ। ਉਹਦੇ ਵਿੱਚ ਕ ਕਾਫੀ ਫੋਟੋ ਇੱਦਾਂ ਦੀਆਂ ਸੀਗੀਆਂ ਸੈਂਡ ਕੀਤੀਆਂ ਹੋਈਆਂ, ਜਿਹੜਾ ਇੱਕ ਹਸਬੈਂਡ ਨੂੰ ਹੀ ਭੇਜੀਆਂ ਜਾ ਸਕਦੀਆਂ, ਕਿਸੇ ਹੋਰ ਨੂੰ ਨਹੀਂ।
ਤੂੰ ਤਾਂ ਮੇਰੀ ਜਾਦੂ ਦੀ ਛੜੀ।
ਮੈਂ ਆਪਦੇ ਘਰਦਿਆਂ ਨੂੰ ਉਨਾ ਜ਼ਿਆਦਾ ਫੋਨ ਨਹੀਂ ਕਰਦਾ ਸੀਗਾ ਜਿੰਨਾ ਮੈਂ ਪਰਸਨਲ ਟਾਈਮ ਆਪਦੀ ਵਾਈਫ ਨੂੰ ਦਿੱਤਾ। ਮੇਰੀ ਬੱਚੀ ਦੇ ਸਾਹਮਣੇ ਇਹ ਸਾਰਾ ਕੁਝ ਹੋ ਰਿਹਾ।
ਤਾਂ ਉਹਨੇ ਮੇਰੇ ਪੰਦਰਾਂ ਸਾਲ ਦਾ ਵਿਸ਼ਵਾਸ ਜਿਹੜਾ ਆ, ਉਹ ਇੱਕ ਇੱਕ ਸੈਕਿੰਡ ਦੇ ਅੰਦਰ ਉਹਨੇ ਮਿੱਟੀ 'ਚ ਮਿਲਾ ਦਿੱਤਾ। ਮੈਂ ਪਹਿਲਾਂ ਤਾਂ ਸ਼ੌਕ ਸੀਗਾ ਇਹ ਚੀਜ਼ਾਂ ਨੂੰ ਲੈ ਕੇ ਕਿ ਵੀ ਪੰਦਰਾਂ ਸਾਲ ਦਾ ਪਿਆਰ ਮੇਰੇ ਨਾਲ ਇੱਦਾਂ ਕਰ ਕਿੱਦਾਂ ਸਕਦਾ। ਹਫ਼ਤਾ, ਦਸ ਦਿਨ ਜਾਂ ਮਹੀਨੇ ਪਹਿਲਾਂ ਤੋਂ ਇਹ ਗੱਲ ਕਰਨੀ ਸ਼ੁਰੂ ਕਰ ਦੇਵੇ ਕਿ ਜਾ ਮਰ ਜਾ ਜਾ ਕੇ। ਚੈਟਾਂ ਜਿਹੜੀਆਂ ਹੈਗੀਆਂ, ਉਹ ਕਾਫੀ ਮੁੰਡਿਆਂ ਦੇ ਨਾਲ ਮਿਲੀਆਂ।
ਮੈਨੂੰ ਹਰਾਸ ਕੀਤਾ, ਫਿਜ਼ੀਕਲੀ ਕੀਤਾ, ਮੈਂਟਲੀ ਕੀਤਾ। ਉਸ ਤੋਂ ਬਾਅਦ ਇੱਕ ਹੋਰ ਚੀਜ਼ ਆ ਜਾਂਦੀ ਹੈ ਕਿ ਮੁੰਡਾ ਸੈਕਸ਼ੂਅਲੀ ਇੰਨਾ ਸਟਰੋਂਗ ਨਹੀਂ ਹੈਗਾ।
ਇਹ ਸਭ ਕੁਝ ਸਾਹਮਣੇ ਆਉਣ ਤੋਂ ਬਾਅਦ ਜਦੋਂ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਸਵਾਲ ਕੀਤੇ ਜਾਂਦੇ ਨੇ ਤਾਂ ਉਸ ਦੇ ਵੱਲੋਂ ਕੋਈ ਠੋਸ ਜਵਾਬ ਦਿੱਤਾ ਹੀ ਨਹੀਂ ਜਾ ਸਕਦਾ ਸੀ, ਕਿਉਂਕਿ ਮੁੰਡੇ ਦੇ ਹੱਥ ਦੇ ਵਿੱਚ ਜਿਹੜੇ ਸਬੂਤ ਸੀ, ਇਹਨਾਂ ਦਾ ਕੋਈ ਕੀ ਹੀ ਜਵਾਬ ਦੇਵੇਗਾ। ਚਾਹੇ ਕਿਸੇ ਕੁੜੀ ਦੀ ਵੀਡੀਓ ਹੈ, ਚਾਹੇ ਕਿਸੇ ਮੁੰਡੇ ਦੀ ਵੀਡੀਓ ਹੈ, ਜਦੋਂ ਕੋਈ ਇਹੋ ਜਿਹੀ ਵੀਡੀਓ ਪਤੀ ਜਾਂ ਪਤਨੀ ਦੇ ਹੱਥ ਲੱਗ ਜਾਂਦੀ ਹੈ ਤਾਂ ਦੂਜਾ ਵਿਅਕਤੀ ਜੋ ਮਰਜ਼ੀ ਕਹਿ ਲਵੇ, ਚਾਹੇ ਸੋਨੇ ਦਾ ਬਣ ਜਾਵੇ, ਪਰ ਉਹਦੀ ਕਿਸੇ ਵੀ ਗੱਲ ਤੇ ਯਕੀਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਸ ਤੋਂ ਉੱਪਰ ਅਤੇ ਵੱਡਾ ਧੋਖਾ ਹੋਰ ਕੀ ਹੋਊਗਾ ਕਿ ਤੁਸੀਂ ਉਸੇ ਦੇ ਘਰ ਦੇ ਵਿੱਚ, ਉਸੇ ਦੇ ਬੈੱਡ ਦੇ ਉੱਪਰ ਕਿਸੇ ਹੋਰ ਬੰਦੇ ਜਾਂ ਫਿਰ ਕਿਸੇ ਹੋਰ ਜਨਾਨੀ ਦੇ ਨਾਲ ਇਹ ਸਭ ਕੁਝ ਰੰਗਰਲੀਆਂ ਮਨਾ ਰਹੇ ਹੋ।
ਮੈਂ ਪਹਿਲਾਂ ਤਾਂ ਸ਼ੌਕ ਸੀਗਾ ਇਹ ਚੀਜ਼ਾਂ ਨੂੰ ਲੈ ਕੇ ਕਿ ਵੀ ਪੰਦਰਾਂ ਸਾਲ ਦਾ ਪਿਆਰ ਮੇਰੇ ਨਾਲ ਇੱਦਾਂ ਕਰ ਕਿੱਦਾਂ ਸਕਦਾ, ਕਿ ਕਿਸੇ ਨੂੰ ਫੋਟੋ ਭੇਜ ਕਿੱਦਾਂ ਸਕਦਾ। ਫਿਰ ਜਦ ਉਹ ਚੀਜ਼ਾਂ ਮੇਰੇ ਸਾਹਮਣੇ ਆਈਆਂ, ਮੈਂ ਹੋਰ ਵੈਰੀਫਿਕੇਸ਼ਨ ਕਰਨੀ ਸ਼ੁਰੂ ਕੀਤੀ ਫੋਨ ਦੇ ਵਿੱਚ। ਫਿਰ ਮੈਨੂੰ ਪਤਾ ਲੱਗਾ ਕਿ ਕੋਈ ਰਣਜੀਤ ਨਾਂ ਦਾ ਮੁੰਡਾ ਆ। ਜਦ ਉਹ ਉਹ ਮੁੰਡਾ ਉਹ ਆ ਜਿਹਨੂੰ ਮੇਰੇ ਆਫਿਸ ਦੇ ਵਿੱਚ ਲਗਵਾਇਆ ਸੀਗਾ, ਅਤੇ ਕਾਫੀ ਟਾਈਮ ਤੋਂ ਇਹ ਦੱਸਦੀ ਹੁੰਦੀ ਸੀਗੀ ਕਿ ਉਹ ਮੁੰਡਾ ਮੈਨੂੰ ਜਾਣਦਾ ਆ ਆਪਣੇ ਕਿਸੇ ਫਰੈਂਡ, ਇਹਦੀ ਕੋਈ ਸਹੇਲੀ ਦੀ ਫਰੈਂਡ ਸਰਕਲ ਤੋਂ, ਵੀ ਉਹਨੂੰ ਆਫਿਸ 'ਚ ਲਵਾਉਣਾ। ਇਹਨੇ ਉਹਦੀ ਇੰਟਰਵਿਊ ਕਰਾ ਕੇ ਆਫਿਸ 'ਚ ਲਵਾਇਆ। ਅਤੇ ਜਦ ਫਿਰ ਮੈਨੂੰ ਪਤਾ ਲੱਗ ਗਿਆ ਕਿ ਰਣਜੀਤ ਆ, ਤਾਂ ਮੈਂ ਉਹਨੂੰ ਫੋਨ ਕੀਤਾ। ਉੱਪਰੋਂ ਮੈਨੂੰ ਧਮਕੀਆਂ ਦੇਣ ਲੱਗ ਪਿਆ ਕਿ ਜੇ ਤੈਨੂੰ ਸਾਰਾ ਕੁਛ ਪਤਾ ਹੀ ਲੱਗ ਗਿਆ, ਮੈਂ ਪੰਜਾਬ ਪੁਲਿਸ ਦੇ ਵਿੱਚ ਹਾਂ, ਮੈਂ ਤੈਨੂੰ ਚੁਕਾ ਦੂੰਗਾ ਜਾਂ ਮੈਂ ਮਰਾ ਦੂੰਗਾ, ਮੇਰੇ ਪੋਲੀਟੀਕਲ ਲਿੰਕ ਹੈਗੇ ਆ, ਇੱਦਾਂ ਦਾ ਕਰਕੇ ਕੁਛ ਵੀ ਉਹਨੇ ਮੈਨੂੰ ਕਿਹਾ। ਠੀਕ ਹੈ, ਜਦ ਉਹਨੇ ਮੈਨੂੰ ਇਹ ਚੀਜ਼ ਕਹੀ, ਮੈਂ ਕਿਹਾ ਚੱਲ ਠੀਕ ਆ, ਆਪਾਂ ਬਹਿ ਕੇ ਗੱਲ ਕਰਦੇ ਹਾਂ। ਮੈਂ ਉਹਨੂੰ ਘਰੇ ਬੁਲਾਇਆ, ਉਹ ਘਰੇ ਆਇਆ, ਉਹਨੇ ਮੇਰੀ ਮੇਰੀ ਵਾਈਫ ਨੂੰ ਪੁੱਛਿਆ ਠੀਕ ਆ ਸਭ ਕੁਛ, ਇਹਨੂੰ ਪਤ ਇਹਨਾਂ ਨੂੰ ਪਤਾ ਲੱਗ ਗਿਆ ਸਾਰਾ ਕੁਛ, ਮੇਰੇ ਘਰ ਦੇ ਵੀ ਆਏ ਹੋਏ ਸੀਗੇ, ਕੁੜੀ ਦੇ ਘਰ ਦੇ ਵੀ ਆਏ ਹੋਏ ਸੀਗੇ। ਇੰਨੀ ਹੀ ਗੱਲ ਕੀਤੀ। ਮੇਰੇ ਸਾਹਮਣੇ ਮੇਰੀ ਵਾਈਫ ਦੇ ਨਾਲ ਕੋਈ ਬੰਦਾ ਤੀਸਰਾ ਆ ਕੇ ਇਹ ਗੱਲ ਕਰੇ ਕਿ ਠੀਕ ਆ ਸਭ, ਮੈਂ ਉਹ ਗੱਲ ਨਹੀਂ ਜਰ ਸਕਦਾ ਸੀਗਾ। ਮੈਂ ਮੁੰਡੇ ਨੂੰ ਕਿਹਾ ਮੇਰੇ ਘਰੋਂ ਬਾਹਰ ਨਿਕਲ ਜਾ। ਉਹ ਬੰਦਾ ਘਰੋਂ ਬਾਹਰ ਨਿਕਲ ਗਿਆ ਸੀ। ਪੰਜ ਸੱਤ ਮਿੰਟ ਖੜ੍ਹ ਕੇ ਗੱਲ ਕੀਤੀ। ਮੈਂ ਉਹਨੂੰ ਇਹ ਪੁੱਛਿਆ ਕਿ ਮੇਰੀ ਵਾਈਫ ਦੇ ਨਾਲ ਤੇਰਾ ਕੋਈ ਗਲਤ ਰਿਲੇਸ਼ਨ ਤਾਂ ਨਹੀਂ ਹੋਇਆ? ਉਹ ਬੰਦਾ ਉਸ ਟਾਈਮ ਉੱਥੇ ਮੁੱਕਰ ਗਿਆ। ਫਿਰ ਮੈਂ ਜਦੋਂ ਉਹਦਾ ਫੋਨ ਫਰੋਲਿਆ ਆਪਦੀ ਵਾਈਫ ਦਾ ਸਾਰਾ, ਫਿਰ ਉਸ ਤੋਂ ਬਾਅਦ ਉਹ ਸਾਰੀਆਂ ਚੀਜ਼ਾਂ ਮੇਰੇ ਸਾਹਮਣੇ ਆ ਗਈਆਂ ਜਿਹੜੀਆਂ ਕਿ ਇੱਕ ਹਸਬੈਂਡ ਦੇ ਸਾਹਮਣੇ ਵਾਈਫ ਦੀਆਂ ਉਹ ਵਾਲੀਆਂ ਚੀਜ਼ਾਂ ਆਉਣੀਆਂ ਚਾਹੀਦੀਆਂ ਨਹੀਂ ਸੀ।
ਕਿਹੜੀਆਂ ਕਿਹੜੀਆਂ ਚੀਜ਼ਾਂ ਸੀਗੀਆਂ ਉਹ?
ਕਿਸੇ ਦੇ ਨਾਲ ਫਿਜ਼ੀਕਲ ਹੋਣਾ, ਮੇਰੇ ਹੀ ਘਰ ਦੇ ਵਿੱਚ ਉਹ ਪੰਜ ਦਿਨ ਮੁੰਡਾ ਰਹਿ ਕੇ ਗਿਆ। ਮੈਂ ਸਾਰੀਆਂ ਫੋਟੋਜ਼ ਦੇਖ ਲਈਆਂ, ਸਾਰੀਆਂ ਵੀਡੀਓਜ਼ ਦੇਖ ਲਈਆਂ। ਮੈਂ
ਕਿਸ ਤਰ੍ਹਾਂ ਦੀਆਂ ਵੀਡੀਓਜ਼, ਫੋਟੋ ਸੀਗੀਆਂ?
ਮੈਂ ਤੁਹਾਨੂੰ ਦਿਖਾ ਦਿੰਦਾ, ਤੁਸੀਂ ਚੈੱਕ ਕਰ ਲਓ ਇੱਕ ਵਾਰੀ। ਮੇਰੀ ਬੱਚੀ ਦੇ ਸਾਹਮਣੇ ਇਹ ਸਾਰਾ ਕੁਝ ਹੋ ਰਿਹਾ।
ਬੜਾ ਮੰਦਭਾਗਾ ਹੈਗਾ, ਬੜਾ ਦੁਖਦਾਈ ਹੈਗਾ ਕਿ ਜਿਸ ਦਸ ਸਾਲ ਦਾ ਰਿਲੇਸ਼ਨ ਹੋਣ ਤੋਂ ਬਾਅਦ ਫਿਰ ਚਾਰ ਸਾਲ ਵਿਆਹ ਨੂੰ ਹੋ ਗਏ, ਮੰਨ ਲਓ ਚੌਦਾਂ ਪੰਦਰਾਂ ਸਾਲ ਦਾ ਰਿਲੇਸ਼ਨ ਹੋ ਗਿਆ, ਤੁਸੀਂ ਆਪਣੀ ਜ਼ਿੰਦਗੀ ਉਹਦੇ ਨਾਲ ਲਿਖਵਾਤੀ। ਹਾਲਾਂਕਿ ਆਪਣੇ ਬੱਚੇ ਔਰ ਆਪਣੀ ਵਾਈਫ ਦੇ ਲਈ ਕਮਾ ਰਹੇ ਹੋਵੋਗੇ ਤੁਸੀਂ ਜਿਹੜੇ ਬਾਹਰ ਜਾਂਦੇ ਹੋ, ਤੁਹਾਨੂੰ ਸ਼ੌਂਕ ਤਾਂ ਹੈ ਨਹੀਂ ਬਾਹਰ ਘੁੰਮਣ ਦਾ, ਪਰ ਜਦੋਂ ਪਤਾ ਲੱਗਦਾ ਹੈ, ਹੁਣ ਫੀਲ ਕੀ ਕਰ ਰਹੇ ਹੋ, ਕਿਉਂਕਿ ਬੀਤੀ ਤੁਹਾਡੇ ਨਾਲ ਆ।
ਅਸੀਂ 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 ਦੋਨੇ ਜਣੇ ਅਸੀਂ ਦੋਨੇ ਜਣੇ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਸੀਗੇ। ਮੈਂ ਹੁਸ਼ਿਆਰਪੁਰ ਤੋਂ ਬਿਲੋਂਗ ਕਰਦਾ, ਮੇਰੀ ਵਾਈਫ ਵੀ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੀ। ਸਾਡਾ ਪਿੰਡ ਵੀ ਬਿਲਕੁਲ ਨਾਲ ਦਾ ਹੀ ਪਿੰਡ ਸੀਗਾ, ਇੱਕ ਇੱਕ ਪਿੰਡ ਬਿਲਕੁਲ ਨਾਲ ਦਾ ਪਿੰਡ ਸੀਗਾ। ਅਸੀਂ ਸ਼ੁਰੂ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਹੁਣ ਤੱਕ ਅਸੀਂ ਹਰ ਚੀਜ਼ ਦੇ ਵਿੱਚ ਇਕੱਠੇ ਨਾਲ ਖੜ੍ਹੇ ਸੀਗੇ।
ਹੂੰ ਹੂੰ
ਪਰ ਮੇਰੀ ਵਾਈਫ ਨੇ ਜਿਹੜਾ ਇਹ ਕੰਮ ਕੀਤਾ, ਉਹਨੇ ਮੇਰੇ ਪੰਦਰਾਂ ਸਾਲ ਦਾ ਵਿਸ਼ਵਾਸ ਜਿਹੜਾ ਆ ਉਹ ਇੱਕ ਇੱਕ ਸੈਕਿੰਡ ਦੇ ਅੰਦਰ ਉਹਨੇ ਮਿੱਟੀ 'ਚ ਮਿਲਾ ਦਿੱਤਾ। ਮੈਂ ਆਪਦੀ ਵਾਈਫ ਦੇ ਲਈ ਸਾਰਾ ਕੁਛ ਕੀਤਾ। ਮੈਂ ਆਪਦੇ ਘਰਦਿਆਂ ਨੂੰ ਉਨੀ ਸਪੋਰਟ ਨਹੀਂ ਕਰਦਾ ਸੀਗਾ।
ਹੂੰ
ਮੈਂ ਆਪਦੇ ਘਰਦਿਆਂ ਨੂੰ ਉਨਾ ਜ਼ਿਆਦਾ ਫੋਨ ਨਹੀਂ ਕਰਦਾ ਸੀਗਾ ਜਿੰਨਾ ਮੈਂ ਪਰਸਨਲ ਟਾਈਮ ਆਪਦੀ ਵਾਈਫ ਨੂੰ ਦਿੱਤਾ।
ਮਤਲਬ ਕਿ ਇੱਕ ਮਿੰਟ ਦੇ ਵਿੱਚ ਸਾਰੀ ਜ਼ਿੰਦਗੀ ਸ- ਸਭ ਕੁਝ ਕੀਤਾ ਕਰਾਇਆ ਮਿੱਟੀ ਹੋ ਗਿਆ।
ਹਾਂਜੀ।
ਤੇ ਫਿਰ ਹੁਣ ਵਾਈਫ ਵਾਈਫ ਨੇ ਵੀ ਤਾਂ ਕਿਹਾ ਹੋਣਾ ਕਿ ਮੇਰੇ ਤੋਂ ਗਲਤੀ ਹੋ ਗਈ ਜਾਂ ਫਿਰ ਮੈਂ ਅੱਗੇ ਤੋਂ ਨਹੀਂ ਕਰੂੰਗੀ, ਜਾਂ ਫਿਰ ਮੈਂ ਕਿਸੇ ਬਹਿਕਾਵੇ ਦੇ ਵਿੱਚ ਆ ਗਈ ਸੀਗੀ, ਗੱਲਾਂ ਦੇ ਵਿੱਚ ਆ ਗਈ ਸੀਗੀ, ਕੁਝ ਇਦਾਂ ਦਾ ਕਿਹਾ ਉਹਨੇ?
ਉਹਨੇ ਇੱਦਾਂ ਦਾ ਕੁਛ ਨਹੀਂ ਕਿਹਾ। ਈਵਨ ਕਿ ਮੇਰੇ ਘਰਦਿਆਂ ਨੇ ਕਿਹਾ ਕਿ ਉਹਦੇ ਕੋਲੋਂ ਅਗਰ ਕੋਈ ਗਲਤੀ ਹੋ ਗਈ ਆ, ਉਹ ਨਾ ਸਮਝ ਆ, ਤੂੰ ਮਾਫ ਕਰ ਦੇ ਵੀ ਆਪਾਂ।
ਤੁਸੀਂ ਮਾਫ ਕਰਨ ਨੂੰ ਫਿਰ ਵੀ ਤਿਆਰ ਸੀਗੇ?
ਨਹੀਂ, ਮੈਂ ਨਹੀਂ ਤਿਆਰ ਸੀਗਾ। ਮੇਰਾ ਦਿਲ ਹੀ ਨਹੀਂ ਤਿਆਰ ਸੀਗਾ। ਜਿਹੜਾ ਦਿਲ ਉਹਦੇ ਉਹਦੇ ਲਈ ਲਾਇਆ ਸੀਗਾ ਮੇਰਾ, ਉਹੀ ਦਿਲ ਹੀ ਨਹੀਂ ਤਿਆਰ ਸੀਗਾ।
ਮਤਲਬ ਕਿ ਕੁੜੀ ਨੇ ਕੁਝ ਕੀਤਾ ਇੱਦਾਂ ਦਾ ਜਾਂ ਫਿਰ ਕਰਨ ਦੀ ਕੋਸ਼ਿਸ਼ ਕੀਤੀ ਕਿ ਮਾਫ ਕਰ ਦੇ ਜਾਂ ਫਿਰ ਅੱਗੇ ਤੋਂ ਨਹੀਂ ਹੋਣਾ, ਜਾਂ ਫਿਰ ਕੋਈ, ਕਿਉਂਕਿ ਬੱਚਾ ਹੁੰਦਾ, ਬੱਚੇ ਦੇ ਸਿਰ ਤੇ ਮਾਂ ਪਿਓ ਜਿਉਂਦੇ ਨੇ, ਬੱਚੇ ਦੀ ਸ਼ਕਲ ਦੇਖ ਕੇ ਕੁਛ ਇੱਦਾਂ ਦਾ ਹੋਇਆ ਕਿ ਕੁੜੀ ਨੇ ਇੱਕ ਵਜ੍ਹਾ ਦਿੱਤੀ ਹੋਵੇ ਜਾਂ ਕੁਛ ਇੱਦਾਂ ਦਾ ਕੀਤਾ ਹੋਵੇ ਕਿ ਤੁਹਾਡਾ ਰਿਲੇਸ਼ਨ ਟਿਕ ਜਾਵੇ, ਜਾਂ ਫਿਰ ਕੁੜੀ ਅੱਗਿਓਂ ਇੱਦਾਂ ਦਾ ਨਹੀਂ ਕੁਛ ਕਰੇਗੀ, ਕੁਛ ਇੱਦਾਂ ਦੀ ਗੱਲ ਹੋਈ ਸੀ?
ਜਦੋਂ ਵਾਈਫ ਇਹ ਸਾਰਾ ਕੁਛ ਹੋਣ ਤੋਂ ਬਾਅਦ ਜਾਂ ਫਿਰ ਸਾਰਾ ਕੁਛ ਹੋਣ ਤੋਂ ਹਫ਼ਤਾ ਦਸ ਦਿਨ ਜਾਂ ਮਹੀਨੇ ਪਹਿਲਾਂ ਤੋਂ ਇਹ ਗੱਲ ਕਰਨੀ ਸ਼ੁਰੂ ਕਰ ਦੇਵੇ ਕਿ ਜਾ ਮਰ ਜਾ ਜਾ ਕੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਅੱਜ ਤੱਕ ਉਹਨੇ ਇਹ ਗੱਲ ਕਦੀ ਕਹੀ ਨਹੀਂ ਸੀਗੀ। ਜਦ ਮੇਰੇ ਸਾਹਮਣੇ ਮੇਰੇ ਫੇਸ 'ਤੇ ਉਹਨੇ ਇੰਨੀ ਗੱਲ ਕਹਿਤੀ ਮਰ ਜਾ ਤੂੰ, ਤਾਂ ਮੈਨੂੰ ਉਹ ਉਹ ਉਸ ਪੁਆਇੰਟ ਤੋਂ ਇਹ ਸ਼ੱਕ ਹੋਇਆ ਕਿ ਯਾਰ ਇਹਨੇ ਇੱਦਾਂ ਗੱਲ ਕਿਉਂ ਕਹੀ, ਕੋਈ ਥਰਡ ਪਰਸਨ ਇਹਨੂੰ ਪਿੱਛੇ ਕੋਈ ਕਰਦਾ ਪਿਆ ਕੋਈ ਗੱਲ। ਮੈਂ ਉਹ ਸਾਰੀ ਚੀਜ਼ਾਂ ਦੀ ਫਿਰ ਵੈਰੀਫਿਕੇਸ਼ਨ ਕੀਤੀ। ਜਦ ਮੈਂ ਵੈਰੀਫਿਕੇਸ਼ਨ ਕੀਤੀ ਉਹ ਚੀਜ਼ਾਂ ਦੀ, ਡਾਊਟ ਅਗਰ ਹੁੰਦਾ ਹੈ ਵਾਈਫ ਦੇ ਉੱਤੇ, ਤਾਂ ਮੈਂ ਚਾਹੁੰਦਾ ਕਿ ਹਰੇਕ ਬੰਦੇ ਨੂੰ ਆਪਣਾ ਡਾਊਟ ਕਲੀਅਰ ਕਰ ਲੈਣਾ ਚਾਹੀਦਾ। ਮੈਂ ਡਾਊਟ ਕਲੀਅਰ ਕੀਤਾ, ਮੇਰਾ ਡਾਊਟ ਸਹੀ ਨਿਕਲਿਆ ਅਤੇ ਉਹ ਮੁੰਡਾ ਜਿਹੜਾ ਹੈਗਾ ਉਹਨਾਂ ਗੱਲ ਕਰਦਾ ਨਿਕਲਿਆ। ਇੰਨਾ ਸਾਰਾ ਕੁਛ ਗਲਤ ਹੋ ਗਿਆ ਜਿਹੜਾ ਕਿ ਇੱਕ ਨਹੀਂ ਚਾਹੁੰਦਾ ਬੰਦਾ।
ਵੀਡੀਓਜ਼ ਕਿੰਨੀਆਂ ਮਿਲੀਆਂ ਔਰ ਕਿਹਦੇ ਕਿਹਦੇ ਨਾਲ ਚੈਟਾਂ ਮਿਲੀਆਂ, ਕਿਹਦੇ ਕਿਹਦੇ ਨਾਲ ਫੋਟੋਆਂ ਮਿਲੀਆਂ ਤੁਹਾਨੂੰ?
ਚੈਟਾਂ ਜਿਹੜੀਆਂ ਹੈਗੀਆਂ ਉਹ ਕਾਫੀ ਮੁੰਡਿਆਂ ਦੇ ਨਾਲ ਮਿਲੀਆਂ। ਮੈਂ ਇੱਦਾਂ ਕਿਸੇ ਦਾ ਨਾਮ ਨਹੀਂ ਲੈ ਸਕਦਾ ਚੈਟਾਂ ਕਿਹਨਾਂ ਦੇ ਨਾਲ ਮਿਲੀਆਂ, ਬਟ ਉਹਦੇ ਵਿੱਚ ਜਿਹੜੇ ਇੱਕ ਮੁੰਡੇ ਦੇ ਨਾਲ ਚੈਟਾਂ ਮਿਲੀਆਂ ਆ ਮੈਨੂੰ, ਮੈਂ ਉਹਦਾ ਸਾਰਾ ਰਿਕਾਰਡ ਸਾਰਾ ਰਿਕਾਰਡ ਜਿਹੜਾ ਹੈਗਾ ਉਹ ਲਿਆ ਆ। ਬਿਲਕੁਲ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਉਸ ਚੀਜ਼ ਦੇ।